ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਬ ਭਾਗ ਪਹਿਲਾ ਵਿੱਚੋਂ ਅਗਲੀ ਸਾਖੀ, ਜੋ ਕਿ ਨੌਸ਼ੇਰਵਾਂ ਦੇ ਨਾਲ ਹੀ ਸੰਬੰਧਿਤ ਹੈ, ਇਹ ਹੈ ਇਨਸਾਫ ਦਾ ਸਿਖਰ। ਇਸ ਸਾਖੀ ਦੇ ਵਿੱਚੋਂ ਸਾਨੂੰ ਉਸ ਰਾਜੇ ਦਾ ਜੀਵਨ ਕਿਵੇਂ ਦਾ ਮਹਿਸੂਸ ਹੁੰਦਾ ਹੈ, ਕਦੀ ਆਪ ਇਨਸਾਫ ਕਰਨ ਲੱਗੇ ਆਪਣੇ ਆਪ ਤੇ ਢੁਕਾ ਕੇ ਵੇਖਿਓ ਕਿ ਜੇ ਮੈਨੂੰ ਅਜਿਹਾ ਇਨਸਾਫ ਕਰਨਾ ਪੈ ਜਾਵੇ ਫਿਰ ਮੈਂ ਕੀ ਕਰਾਂ। ਨੇਕ ਬਖਤ ਬਾਦਸ਼ਾਹ ਨੌਸ਼ੇਰਵਾਂ ਆਪਣੀ ਪਰਜਾ ਵਿੱਚ ਬੇਅੰਤ ਸਤਿਕਾਰ ਪ੍ਰਾਪਤ ਕਰਦਾ ਗਿਆ। ਇਹ ਇਰਾਕ ਦੇਸ਼ ਵਿੱਚ ਚੋਰ, ਠੱਗ ਅਤੇ ਰਿਸ਼ਵਤਖੋਰਾਂ ਲਈ ਕੋਈ ਥਾਂ ਨਹੀਂ ਸੀ। ਅਪਰਾਧੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਸੀ। ਪੂਰੀ ਪੜਤਾਲ ਤੋਂ ਬਾਅਦ ਕਸੂਰਵਾਰ ਸਿੱਧ ਹੋ ਜਾਣ ਤੇ ਫਿਰ ਉਹ ਬਚ ਨਹੀਂ ਸਕਦਾ ਸੀ। ਪਰਜਾ ਸੁਖੀ ਜੀਵਨ ਬਿਤਾ ਰਹੀ ਸੀ। ਖੇਤੀ, ਵਪਾਰ, ਨੌਕਰੀਆਂ, ਦੁਕਾਨਦਾਰੀਆਂ ਆਪੋ ਆਪਣੀ ਥਾਂ ਬੜੀ ਤਰੱਕੀ ਵੱਲ ਜਾ ਰਹੇ ਸਨ। ਗੁਆਂਢੀ ਦੇਸ਼ਾਂ ਵਿੱਚੋਂ ਵਪਾਰੀ ਲੋਕ ਆਪਣਾ ਮਾਲ ਵੇਚਣ ਬਿਨਾਂ ਕਿਸੇ ਡਰ ਭੈ ਤੋਂ ਆ ਰਹੇ ਸਨ। ਇਰਾਕ ਵਿੱਚ ਬਣੀਆਂ ਚੀਜ਼ਾਂ ਵਿਦੇਸ਼ਾਂ ਵਿੱਚ ਪਸੰਦ ਕੀਤੀਆਂ ਜਾ ਰਹੀਆਂ ਸਨ। ਹਰ ਨਾਗਰਿਕ ਦੇ ਵਿਸ਼ਵਾਸ ਤੇ ਉਸਰੀ ਦੇਸ਼ ਦੀ ਸ਼ਕਤੀ ਵੱਲ ਕੋਈ ਵਿਦੇਸ਼ੀ ਹਮਲਾਵਰ ਅੱਖ ਪੁੱਟ ਕੇ ਨਹੀਂ ਵੇਖ ਸਕਦਾ ਸੀ। ਅਜਿਹੇ ਸ਼ਾਂਤਮਈ ਮਾਹੌਲ ਦਾ ਫਾਇਦਾ ਉਠਾਉਣ ਵਾਲੇ ਲੁਟੇਰੇ ਵਪਾਰੀਆਂ ਦੇ ਊਠਾਂ ਤੇ ਲੱਦਿਆ ਮਾਲ ਕਈ ਵਾਰੀ ਲੁੱਟ ਕੇ ਫਰਾਰ ਹੋ ਜਾਂਦੇ ਸਨ। ਕੁਝ ਘਟਨਾਵਾਂ ਵਿੱਚ ਮਾਰ-ਕਾਟ ਵੀ ਹੋ ਜਾਂਦੀ ਸੀ, ਪਰ ਸਰਕਾਰ ਵੱਲੋਂ ਅਪਰਾਧੀਆਂ ਨੂੰ ਸਜ਼ਾ ਦੇਣ ਦਾ ਪ੍ਰਬੰਧ ਬਹੁਤ ਚੰਗਾ ਚੱਲ ਰਿਹਾ ਸੀ। ਅਪਰਾਧੀਆਂ ਦਾ ਬਚਣਾ ਛੇਤੀ ਕੀਤੇ ਸੰਭਵ ਨਹੀਂ ਸੀ। ਬਹੁਤ ਸਾਰਾ ਕੀਮਤੀ ਸਮਾਨ ਲੈ ਕੇ ਇੱਕ ਵਪਾਰੀ ਈਰਾਨ ਦੇਸ਼ ਤੋਂ ਆਇਆ। 20 ਊਠਾਂ ਤੇ ਉਸਨੇ ਆਪਣਾ ਮਾਲ ਲੱਦਿਆ ਹੋਇਆ ਸੀ। ਨਿਸ਼ਚਿਤ ਹੋ ਕੇ ਬਗਦਾਦ ਵੱਲ ਆ ਰਿਹਾ ਸੀ। ਵਪਾਰੀ ਦੀ ਆਸ ਤੋਂ ਉਲਟ ਉਸ ਨੂੰ ਡਾਕੂ ਲੁੱਟਣ ਆ ਪਏ। ਵਪਾਰੀ ਦੇ ਨੌਕਰਾਂ ਨੂੰ ਸੱਟਾਂ ਫੇਟਾਂ ਮਾਰ ਕੇ ਸੁੱਟ ਗਏ। 20 ਊਠ ਸਮੇਤ ਮਾਲ ਦੇ ਸਭ ਲੈ ਕੇ ਫਰਾਰ ਹੋ ਗਏ। ਵਪਾਰੀ ਰੋਂਦਾ ਬਿਲਕਦਾ ਨੌਕਰਾਂ ਸਮੇਤ ਹੌਲੀ-ਹੌਲੀ ਬਗਦਾਦ ਪਹੁੰਚ ਗਿਆ। ਉੱਥੋਂ ਦੇ ਸਿਆਣੇ ਮਨੁੱਖਾਂ ਤੋਂ ਉਸਨੇ ਸਲਾਹ ਲਈ, ਆਪਣੀ ਹੋਈ ਬੀਤੀ ਸੁਣਾਈ। ਸਾਰਿਆਂ ਨੇ ਇਹ ਆਖਿਆ ਕਿ ਬਾਦਸ਼ਾਹ ਕੋਲ ਫਰਿਆਦ ਕਰੋ, ਲੁੱਟੇ ਗਏ ਮਾਲ ਦਾ ਮੁੱਲ ਨਾ ਵਸੂਲ ਕਰ ਲੈਣਾ। ਬਾਰ-ਬਾਰ ਇਹ ਪੁਕਾਰ ਕਰਨੀ ਕਿ ਬਾਦਸ਼ਾਹ ਮੈਨੂੰ ਇਨਸਾਫ ਦਿਓ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਧਨ ਦੌਲਤ ਨਹੀਂ ਚਾਹੀਦੀ।
ਵਪਾਰੀ ਨੇ ਅਰਜ਼ ਲਿਖ ਕੇ ਡਿਉਢੀ ਵਾਲੇ ਨੂੰ ਫੜਾ ਦਿੱਤੀ। ਵਪਾਰੀ ਦਾ ਸਰਾਂ ਵਿੱਚ ਟਿਕਾਣਾ ਕਰਵਾ ਦਿੱਤਾ ਗਿਆ। ਹਫ਼ਤੇ ਮਗਰੋਂ ਸਰਕਾਰੀ ਅਫ਼ਸਰ ਨੇ ਬੁਲਾਇਆ, ਸਾਰੀ ਹੋਈ ਬੀਤੀ ਸੁਣੀ। ਵਿਦੇਸ਼ੀ ਵਪਾਰੀ ਹੋਣ ਕਰਕੇ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਲਿਆ ਗਿਆ। ਆਪਣੀ ਪੁਲਿਸ ਨੂੰ ਗਹਿਰਾਈ ਨਾਲ ਪੜਤਾਲ ਕਰਨ ਦਾ ਹੁਕਮ ਦਿੱਤਾ। ਵਪਾਰੀ ਨੂੰ ਹਫ਼ਤੇ ਮਗਰੋਂ ਆਉਣ ਲਈ ਆਖਿਆ। ਜਦੋਂ ਹਫ਼ਤੇ ਮਗਰੋਂ ਵਪਾਰੀ ਨੇ ਆ ਕੇ ਗੁਜ਼ਾਰਿਸ਼ ਕੀਤੀ ਤਾਂ ਸੰਬੰਧਿਤ ਅਫ਼ਸਰ ਨੇ ਲੁੱਟੇ ਗਏ ਮਾਲ ਦੀ ਅਮੂਮਨ ਕੀਮਤ ਪੁੱਛੀ। ਦੱਸਣ 'ਤੇ ਸਲਾਹ ਦਿੱਤੀ ਕਿ ਸਰਕਾਰ ਤੁਹਾਨੂੰ ਤੁਹਾਡੇ ਮਾਲ ਦੀ ਕੀਮਤ ਅਦਾ ਕਰ ਦੇਵੇਗੀ। ਕੀ ਤੁਸੀਂ ਮਾਲ ਦੀ ਕੀਮਤ ਵਸੂਲ ਕਰਨ ਲਈ ਸਹਿਮਤ ਹੋ? ਵਪਾਰੀ ਨੇ ਆਖਿਆ ਕਿ ਮੈਂ ਕੀਮਤ ਵਸੂਲ ਨਹੀਂ ਕਰਾਂਗਾ, ਇਨਸਾਫ਼ ਪ੍ਰਾਪਤ ਕਰਨਾ ਚਾਹੁੰਦਾ ਹਾਂ। ਅਫ਼ਸਰ ਨੇ ਅਗਲੇ ਦਿਨ ਆਉਣ ਲਈ ਕਿਹਾ। ਜਦੋਂ ਵਪਾਰੀ ਦੂਜੇ ਦਿਨ ਹਾਜ਼ਰ ਹੋਇਆ ਤਾਂ ਬਾਦਸ਼ਾਹ ਅੱਗੇ ਪੇਸ਼ ਕੀਤਾ ਗਿਆ। ਨੌਸ਼ੇਰਵਾਂ ਨੇ ਲੁੱਟੇ ਗਏ ਮਾਲ ਲਈ ਅਫ਼ਸੋਸ ਪ੍ਰਗਟ ਕੀਤਾ ਤੇ ਪੁੱਛਿਆ ਕਿ ਅਸੀਂ ਤੁਹਾਡੇ ਮਾਲ ਦਾ 2 ਗੁਣਾ ਮੁੱਲ ਤਾਰ ਦਿਆਂਗੇ, ਕੀ ਤੁਸੀਂ ਪ੍ਰਵਾਨ ਕਰੋਗੇ? ਵਪਾਰੀ ਨੇ ਬੇਨਤੀ ਕੀਤੀ, ਬਾਦਸ਼ਾਹ ਸਲਾਮਤ, ਮੈਂ 2 ਗੁਣਾ ਮਾਲ ਦਾ ਮੁੱਲ ਨਹੀਂ ਲੈਣਾ ਚਾਹੁੰਦਾ। ਮੈਂ ਲੰਮੇ ਸਮੇਂ ਤੋਂ ਸੁਣਦਾ ਆ ਰਿਹਾ ਹਾਂ, ਤੁਹਾਡਾ ਇਨਸਾਫ਼ ਬੇਮਿਸਾਲ ਹੈ। ਤੁਸੀਂ ਕਿਸੇ ਨਾਲ ਜ਼ਿਆਦਤੀ ਨਹੀਂ ਕਰਦੇ, ਕਿਸੇ ਨਾਲ ਰਿਆਇਤ ਵੀ ਨਹੀਂ ਕਰਦੇ। ਮੇਰੀ ਬੇਨਤੀ ਹੈ, ਮੈਨੂੰ ਇਨਸਾਫ਼ ਮਿਲੇ, ਮੈਨੂੰ ਪੈਸਾ ਨਹੀਂ ਚਾਹੀਦਾ। ਅਦਾਲਤ ਬਰਖਾਸਤ ਹੋ ਗਈ। ਵਪਾਰੀ ਨੂੰ ਅਗਲੇ ਦਿਨ ਫਿਰ ਬੁਲਾਇਆ ਗਿਆ। ਲੁੱਟੇ ਗਏ ਮਾਲ ਦਾ 5 ਗੁਣਾ ਮੁੱਲ ਲੈਣ ਦੀ ਪੇਸ਼ਕਸ਼ ਕੀਤੀ ਗਈ। ਵਪਾਰੀ ਨੇ ਫਿਰ ਨਾਂਹ ਕਰ ਦਿੱਤੀ। ਬਾਦਸ਼ਾਹ ਨੇ 10 ਗੁਣਾ ਦੇਣ ਦੀ ਗੱਲ ਆਖੀ। ਵਪਾਰੀ ਨੇ ਫਿਰ ਵੀ ਇਨਕਾਰ ਕਰ ਦਿੱਤਾ। ਬਾਦਸ਼ਾਹ ਨੇ ਇੱਥੋਂ ਤੱਕ ਆਖਿਆ ਕਿ ਜਿੰਨੀ ਕੀਮਤ ਵਸੂਲ ਕਰਨੀ ਚਾਹੋ, ਅਸੀਂ ਉਤਨੀ ਹੀ ਦੇ ਦਿਆਂਗੇ, ਪਰ ਇਨਸਾਫ਼ ਦੀ ਮੰਗ ਤਿਆਗ ਦਿਓ। ਪਰ ਵਪਾਰੀ ਅੜ ਖਲੋਤਾ, ਹਜ਼ੂਰ, ਤੁਹਾਡਾ ਇਨਸਾਫ਼ ਦੁਨੀਆ ਵਿੱਚ ਮਸ਼ਹੂਰ ਹੋ ਚੁੱਕਿਆ ਹੈ, ਫਿਰ ਮੈਂ ਕੀਮਤ ਕਿਉਂ ਵਸੂਲਾਂ? ਤੁਹਾਡੇ 'ਤੇ ਵਿਸ਼ਵਾਸ ਕਰਕੇ ਮੈਂ ਇਨਸਾਫ਼ ਮੰਗਿਆ ਹੈ, ਮੈਨੂੰ ਇਨਸਾਫ਼ ਦਿਓ। ਨੌਸ਼ੇਰਵਾਂ ਨੇ ਵਪਾਰੀ ਨੂੰ ਕੁਝ ਸਮਾਂ ਇੰਤਜ਼ਾਰ ਕਰਨ ਲਈ ਆਖਿਆ। ਚਾਰੇ ਬੰਨੇ ਜਿਵੇਂ ਸੰਨਾਟਾ ਛਾ ਗਿਆ। ਸਾਰੇ ਅਫ਼ਸਰ ਤੇ ਮੁਲਾਜ਼ਮ ਬਹੁਤ ਘਬਰਾਏ ਹੋਏ ਮਹਿਸੂਸ ਹੋ ਰਹੇ ਸਨ। ਸਾਰਿਆਂ ਦੇ ਚਿਹਰੇ 'ਤੇ ਉਦਾਸੀ ਸਾਫ਼ ਦਿਸ ਰਹੀ ਸੀ। ਕਈਆਂ ਨੇ ਪਾਣੀ ਮੰਗਾ ਮੰਗਾ ਕੇ ਪੀਤਾ। ਨੌਸ਼ੇਰਵਾਂ ਸਾਰਾ ਕੰਮ ਇਸ਼ਾਰਿਆਂ ਨਾਲ ਹੀ ਕਰਵਾ ਰਿਹਾ ਸੀ, ਜਿਵੇਂ ਜ਼ੁਬਾਨ ਉਸ ਦਾ ਸਾਥ ਨਾ ਦੇ ਰਹੀ ਹੋਵੇ। ਮੌਤ ਵਰਗੀ ਖਾਮੋਸ਼ੀ ਦੀਆਂ ਘੜੀਆਂ ਖਤਮ ਹੋ ਗਈਆਂ।
ਵਪਾਰੀ ਨੂੰ ਬੁਲਾਇਆ ਗਿਆ। ਇੱਕ ਵੱਡੇ ਥਾਲ ਵਿੱਚ ਸੂਹੇ ਬਸਤਰਾਂ ਨਾਲ ਢਕਿਆ ਹੋਇਆ ਕੋਈ ਸਮਾਨ ਲਿਆ ਕੇ ਵਪਾਰੀ ਅੱਗੇ ਰੱਖਦਿਆਂ ਸੇਵਕ ਨੇ ਹੌਲੀ ਜਿਹੀ ਆਖਿਆ, "ਆਹ ਹੈ ਤੁਹਾਡੇ ਨਾਲ ਕੀਤਾ ਗਿਆ ਇਨਸਾਫ਼।" ਵਪਾਰੀ ਨੇ ਬਰਤਨ ਤੋਂ ਸੂਹਾ ਲਾਲ ਕੱਪੜਾ ਚੁੱਕਿਆ। ਵੇਖਦਿਆਂ ਹੀ ਉਸ ਦੀ ਰੂਹ ਕੰਬ ਗਈ। ਹੱਥ ਪੈਰ ਸੁੰਨ ਹੁੰਦੇ ਜਾਪੇ। ਜ਼ਬਾਨ ਥਥਲਾ ਗਈ। ਡੌਰ ਭੌਰ ਹੋਏ ਨੇ ਆਖਿਆ, "ਬਾਦਸ਼ਾਹ ਸਲਾਮਤ, ਆਹ ਕੀ ਹੈ? ਚਾਰ ਬੰਦਿਆਂ ਦੇ ਕੱਟੇ ਹੋਏ ਹੱਥ, ਇਹ ਕੀ ਮਾਜਰਾ ਹੈ?" ਨੌਸ਼ੇਰਵਾਂ ਨੇ ਭਰੇ ਮਨ ਨਾਲ ਥਥਲਾਉਂਦੀ ਜ਼ਬਾਨ ਨਾਲ ਦੱਸਿਆ ਕਿ ਸਾਡੀ ਪੜਤਾਲ ਵਿੱਚ ਸਿੱਧ ਹੋ ਗਿਆ ਹੈ ਕਿ ਇਸ ਡਾਕੇ ਵਿੱਚ ਮੇਰਾ ਪੁੱਤਰ ਵੀ ਸ਼ਾਮਲ ਸੀ। ਪਿਤਾ ਰਾਜਾ ਹੋਣ ਕਰਕੇ ਉਸ ਨੂੰ ਲੋਕੀਂ ਬਰਦਾਸ਼ਤ ਕਰਦੇ ਆ ਰਹੇ ਸਨ। ਐਸ਼ ਪ੍ਰਸਤੀ ਵਾਸਤੇ ਮੈਂ ਸਰਕਾਰੀ ਖਜ਼ਾਨੇ ਵਿੱਚੋਂ ਪੈਸਾ ਨਹੀਂ ਦਿਆ ਕਰਦਾ। ਮੇਰਾ ਪੁੱਤਰ ਕੁਰਾਹੇ ਪੈ ਗਿਆ। ਡਾਕੂਆਂ ਦਾ ਗਰੋਹ ਬਣਾ ਕੇ ਡਾਕੇ ਮਾਰਦਾ ਰਿਹਾ। ਮੇਰੇ ਅਫ਼ਸਰਾਂ ਨੇ ਕਈ ਵਾਰੀ ਉਸ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ, ਪਰ ਜਦੋਂ ਗੱਲ ਮੇਰੇ ਧਿਆਨ ਵਿੱਚ ਆਈ, ਮੈਂ ਮਾਤਹਿਤਾਂ ਨੂੰ ਸਖ਼ਤੀ ਵਰਤਣ ਦਾ ਹੁਕਮ ਦੇ ਦਿੱਤਾ। ਇਸ ਲਈ ਤੁਹਾਡੇ ਕੋਲੋਂ ਲੁੱਟਿਆ ਮਾਲ ਬਰਾਮਦ ਹੋ ਗਿਆ ਹੈ। ਸਾਰੇ ਸਬੂਤ ਮਿਲ ਗਏ ਹਨ। ਸ਼ਰ੍ਹਾ ਦੇ ਮੁਤਾਬਕ ਚੋਰੀ ਡਾਕਾ ਮਾਰਨ ਵਾਲੇ ਦਾ ਹੱਥ ਕੱਟ ਦੇਣ ਦੀ ਸਜ਼ਾ ਪ੍ਰਵਾਨ ਕੀਤੀ ਗਈ ਹੈ। ਸੋ ਚਾਰੇ ਡਾਕੂਆਂ ਦੇ ਹੱਥ ਕੱਟ ਕੇ ਤੁਹਾਡੇ ਸਾਹਮਣੇ ਰੱਖ ਦਿੱਤੇ ਹਨ। ਇਸ ਮੁਕੱਦਮੇ ਵਿੱਚ ਦੇਰੀ ਇਸੇ ਕਾਰਨ ਹੋ ਰਹੀ ਸੀ ਕਿ ਮੈਂ ਚਾਹੁੰਦਾ ਸੀ ਦੋਸ਼ੀਆਂ ਦੇ ਹੱਥ ਕੱਟੇ ਜਾਣ ਤੋਂ ਬਚ ਜਾਣ, ਕਿਉਂਕਿ ਇਹਨਾਂ ਵਿੱਚ ਮੇਰਾ ਪੁੱਤਰ ਵੀ ਸ਼ਾਮਲ ਸੀ। ਜਿੱਥੇ ਮੈਂ ਇੱਕ ਰਾਜਾ ਹਾਂ, ਉੱਥੇ ਇੱਕ ਪਿਓ ਵੀ ਹਾਂ, ਇੱਕ ਪਿਤਾ ਵੀ ਹਾਂ। ਮੇਰਾ ਪੁੱਤਰ ਮੋਹ ਮੈਨੂੰ ਬਦਲਵਾਂ ਰਸਤਾ ਲੱਭਣ ਲਈ ਮਜਬੂਰ ਕਰ ਰਿਹਾ ਸੀ। ਤੇਰਾ ਮਾਲ ਤੈਨੂੰ ਵਾਪਸ ਮਿਲ ਜਾਵੇਗਾ ਸਮੇਤ ਇਸ ਕੀਤੇ ਗਏ ਇਨਸਾਫ ਦੇ, ਸ਼ਾਇਦ ਤੂੰ ਇਸ ਨੂੰ ਪ੍ਰਵਾਨ ਕਰ ਲਵੇਂਗਾ। ਵਪਾਰੀ ਭੁੱਬਾਂ ਮਾਰ-ਮਾਰ ਕੇ ਰੋਇਆ। ਸਾਰੇ ਸਰਕਾਰੀ ਮੁਲਾਜ਼ਮ ਰੋਏ। ਕੁਰਸੀ ਤੋਂ ਉੱਠ ਕੇ ਪੁੱਤਰ ਨੂੰ ਗਲ ਨਾਲ ਲਾ ਕੇ ਬਾਦਸ਼ਾਹ ਨੌਸ਼ੇਰਵਾਂ ਜ਼ਾਰੋ-ਜ਼ਾਰ ਰੋਇਆ। ਜਿਸ ਬਾਦਸ਼ਾਹ ਨੇ ਆਪਣੇ ਪੁੱਤਰ ਤੱਕ ਨੂੰ ਮੁਆਫ਼ ਨਾ ਕੀਤਾ ਹੋਵੇ, ਪੁੱਤਰ ਤੇ ਪਰਜਾ ਇੱਕ ਬਰਾਬਰ ਜਾਣੀ ਹੋਵੇ, ਦੁਨੀਆ ਵਿੱਚ ਉਸ ਦੀ ਜੈ ਜੈਕਾਰ ਕਿਉਂ ਨਹੀਂ ਹੋਵੇਗੀ? ਉਸ ਦਾ ਨਾਮ ਰੌਸ਼ਨ ਕਿਉਂ ਨਹੀਂ ਹੋਵੇਗਾ? ਅੱਜ ਹੈ ਕੋਈ ਹੁਕਮਰਾਨ ਜੋ ਅਜਿਹਾ ਇਨਸਾਫ ਕਰ ਸਕੇ? ਗੁਰਬਾਣੀ ਦਾ ਫਰਮਾਨ ਹੈ, ਤਖਤ ਰਾਜਾ ਸੋ ਬਹੈ ਜੇ ਤਖਤੈ ਲਾਇਕ ਹੋਈ, ਜਿਨੀ ਸੱਚ ਪਛਾਣਿਆ ਸੱਚ ਰਾਜੇ ਸੋਈ। ਕੀ ਸਾਡੇ ਰਾਜਨੇਤਾ ਇਹਨਾਂ ਸਿੱਖਿਆਵਾਂ ਤੋਂ ਕਦੀ ਕੋਈ ਆਪਣੀ ਜ਼ਿੰਦਗੀ ਤੇ ਢੁਕਵੀਂ ਸਿੱਖਿਆ ਲੈਣਗੇ ਕਿ ਅੱਜ ਤੱਕ ਜਿਹੜਾ ਕੋਈ ਹੁੰਦਾ ਆ ਰਿਹਾ ਉਹਦੇ ਵਿੱਚੋਂ ਸਾਨੂੰ ਕੋਈ ਚੰਗੀ ਸੇਧ ਵੀ ਮਿਲੇਗੀ। ਪਰ ਇਹੋ ਜਿਹਾ ਕੁਝ ਸਾਨੂੰ ਰਾਜਨੀਤੀ ਦੇ ਵਿੱਚੋਂ ਵੇਖਣ ਨੂੰ, ਸੁਣਨ ਨੂੰ ਅੱਜ ਤੱਕ ਨਹੀਂ ਮਿਲਦਾ। ਸਾਡੀ ਰਾਜਨੀਤੀ ਹੋਰ ਨੀਵੀਂ, ਹੋਰ ਗਰਕਦੀ ਲਗਾਤਾਰ ਜਾ ਰਹੀ ਹੈ। ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।